ਉਹ ਛੁੱਟੀ ਕਰੋ ਨਾ ਪੁੱਤ, ਉਹ ਛੁੱਟੀ ਕਰੋ ਮੁੰਡੇ ਕੋਲ ਪੁੱਤ, ਉਹ ਬਾਹਰ ਕੇ ਨਹੀਂ ਮੈਨੂੰ ਓਏ ਉਹ ਛੁੱਟੀ ਨਾ ਲੱਗਾ ਮੈਨੂੰ।
ਹਾਂਜੀ, ਅੱਜ ਬਾਪੂ ਜਿਹੜਾ ਸ਼ਹੀਦ ਹੋਇਆ ਫੌਜੀ, ਉਹ ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਚਾਹੁੰਦੇ ਵੀ ਬਾਦਸ਼ਾਹ ਐਕਸੀਡੈਂਟ ਹੋ ਗਿਆ, ਛੇ ਤਰੀਕ ਨੂੰ ਆਇਆ ਤੇ ਨੌ ਨੂੰ ਬੜਾ ਐਕਸੀਡੈਂਟ, ਜਲੰਧਰ ਨੂੰ ਵਾਪਸ ਸੱਦਿਆ ਉਹਨਾਂ ਨੂੰ ਫੌਜ ਵਾਲਿਆਂ ਨੇ।
ਠੀਕ ਹੈ ਜੀ।
ਗਾਂਧੀ ਨਗਰ ਦਾ ਸ੍ਰੀਨਗਰ ਪਹਿਲੇ ਯੂਨਿਟ ਸੀ, ਇਹ ਰਸਤੇ ਵਿੱਚ ਐਕਸੀਡੈਂਟ ਹੋ ਗਿਆ, ਜਦੋਂ ਹੁਣ ਗਿਆ ਤੇ ਮੌਤ ਹੋ ਗਈ।
ਠੀਕ ਹੈ ਜੀ। ਕੀ ਨਾਂ ਸੀ ਵੀਰ ਦਾ ਜਿਹੜਾ ਸ਼ਹੀਦ ਹੋਇਆ?
ਅੰਮ੍ਰਿਤਪਾਲ ਸਿੰਘ।
ਇਹ ਤੁਹਾਡਾ ਬੇਟਾ ਲੱਗਦਾ ਸੀਗਾ ਜੀ?
ਹਾਂਜੀ, ਬੇਟਾ ਜੀ।
ਪਿੰਡ ਕਿਹੜਾ ਜੀ ਇਹ?
ਪਿੰਡ ਜਾਂਗੀਆਂ।
ਝਾਂਗੀਆਂ ਜੀ।
ਹਾਂਜੀ।
ਨੇੜੇ ਮਖੂ ਜੀ।
ਹਾਂਜੀ।
ਤੇ ਅੱਜ ਅੰਤਮ ਸੰਸਕਾਰ ਕੀਤਾ ਗਿਆ ਜੀ?
ਹਾਂਜੀ ਹਾਂਜੀ।
ਠੀਕ ਹੈ। ਬੱਚੇ ਦੀ ਜੋ ਸ਼ਹਾਦਤ ਹੋਈ ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਚਾਹੁੰਦੇ ਇੱਕੋ ਸਾਡਾ ਬੱਚਾ ਸੀ, ਬਹੁਤ ਸਾਡਾ ਨੇਕ ਬੱਚਾ ਸੀ। ਪੰਜ ਛੇ ਮਹੀਨੇ ਵਿਆਹ ਨੂੰ ਅਜੇ ਹੋਏ ਆ, ਦੇਸ਼ ਦੀ ਬਾਨੀ ਵਾਸਤੇ ਸ਼ਹੀਦ ਹੋ ਗਿਆ।
ਠੀਕ ਹੈ ਜੀ।
ਬਹੁਤ ਸਾਡਾ ਸਾਰਾ ਬਹੁਤ ਨੇਕ ਬੱਚਾ ਸੀ ਸਾਡਾ।
ਅੱਜ ਬੱਚੇ ਦਾ ਸਰਕਾਰੀ ਸਨਮਾਨ ਅਹ, ਜਿਹੜਾ ਕੀਤਾ ਅੰਤਮ ਸੰਸਕਾਰ ਕੀਤਾ ਗਿਆ ਇੰਡੀਅਨ ਆਰਮੀ ਦੁਆਰਾ, ਕੀ ਕਹਿਣਾ ਚਾਹੁੰਦੇ ਸੀ?
ਹਾਂਜੀ, ਕਾਰ ਕੀਤਾ ਜੀ। ਹਾਂਜੀ। ਵਧੀਆ ਸਨਮਾਨਾਂ ਨਾਲ ਸੰਸਕਾਰ ਕੀਤਾ ਗਿਆ।
ਠੀਕ ਹੈ ਜੀ।
ਬਹੁਤ ਮਾਣ ਦੇ ਨਾਲ ਸੰਸਕਾਰ ਕੀਤਾ ਆ ਕੇ ਫੌਜ ਦੇ ਜਵਾਨਾਂ ਨੇ।
ਵੀਰ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਸੋ- ਸੋਨੂ ਸਿੰਘ ਆ।
ਠੀਕ ਹੈ ਜੀ। ਅੱਜ ਜਿਹੜਾ ਵੀਰ ਸ਼ਹੀਦ ਹੋਇਆ, ਕੀ ਲੱਗਦਾ ਸੀ ਤੁਹਾਡਾ ਬੇਟਾ?
ਮੇਰਾ ਭਰਾ ਹੀ ਲੱਗਦਾ ਸੀ।
ਠੀਕ ਹੈ ਜੀ।
ਬਹੁਤ ਮੰਦ ਘਟਨੀ ਘਟਨਾ ਵਾਪਰੀ।
ਹਾਂਜੀ।
ਦੋ ਤਿੰਨ ਦਿਨ ਹੋਏ ਛੁੱਟੀ ਆਈ ਨੂੰ।
ਹਾਂਜੀ।
ਤੇ ਰਸਤੇ 'ਚ ਐਕਸੀਡੈਂਟ ਹੋ ਗਿਆ।
ਹਾਂਜੀ।
ਬਹੁਤ ਮਾੜੀ ਘਟਨਾ ਹੋਈ।
ਠੀਕ ਹੈ ਕੀ ਨਾਂ ਸੀ ਫੌਜੀ ਵੀਰ ਦਾ?
ਚਾਰ ਪੰਜ ਮਹੀਨੇ ਹੋ ਗਏ ਪਹਿਲਾਂ ਸ਼ਾਦੀ ਹੋਈ ਨੂੰ।
ਠੀਕ ਹੈ ਜੀ।
ਤੇ ਆ ਵੀਰ ਨਾਲ ਹੀ ਵਾਈਫ ਸੀ।
ਹਾਂਜੀ।
ਤੇ ਰਸਤੇ 'ਚ ਐਕਸੀਡੈਂਟ ਹੋਣ ਕਰਕੇ ਬਹੁਤ ਮ- ਭੈੜੀ ਘਟਨਾ ਵਾਪਰੀ।
ਹਾਂਜੀ। ਡੈਥ ਹੋ ਗਈ ਜੀ।
ਇਹ ਦੁੱਖ ਪ੍ਰਦਰਸ਼ਨ ਹਾਂਜੀ ਕਰਦਾ ਹੈ।
ਹਾਂਜੀ। ਠੀਕ ਹੈ ਜੀ।
ਇਹ ਡੈਥ ਹੋ ਗਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਅ, ਕੀ ਨਾਂ ਕੀ ਸੀ ਫੌਜੀ ਜਿਹੜਾ ਸ਼ਹੀਦ ਹੋਇਆ ਜੀ?
ਅੰਮ੍ਰਿਤਪਾਲ।
ਅੰਮ੍ਰਿਤਪਾਲ ਸਿੰਘ।
ਹਾਂਜੀ।
ਤੁਹਾਡਾ ਭਰਾ ਸੀਗਾ ਜੀ?
ਹਾਂਜੀ ਹਾਂਜੀ, ਮੇਰਾ ਭਰਾ ਪਿੰਡ ਚਾਂਗੀਆਂ ਜੀ।
ਪਿੰਡ ਕਿਹੜਾ ਸੀਗਾ ਜੀ? ਚਾਂਗਿਆ ਜੀ।
ਹਾਂਜੀ।
ਤੇ ਅੱਜ ਅੰਤਮ ਸੰਸਕਾਰ ਕੀਤਾ ਗਿਆ ਜੀ?
ਅੰਤਿਮ ਸੰਸਕਾਰ ਕੀਤਾ ਗਿਆ ਜੀ, ਹਾਂਜੀ।
ਪਿੰਡ ਦੇ ਸ਼ਮਸ਼ਾਨ ਘਾਟ 'ਚ।
ਹਾਂਜੀ, ਪਿੰਡ ਦੇ ਸਮਾਨ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ ਜੀ।
ਠੀਕ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ?
ਕੁਛ ਨਹੀਂ ਕਹਿਣਾ, ਬਸ ਇਹੋ ਹੀ
ਕਹਿਣਾ ਚਾਹੁੰਦੇ ਵੀ ਭਗਵੰਤ ਮਾਨ ਕਰੇ ਸਪੋਰਟ।
ਇਹੋ ਹੀ ਕਹਿਣਾ ਚਾਹੁੰਦੇ ਆ ਬਹੁਤ ਮਾੜੀ ਘਟਨਾ ਵਾਪਰੀ ਆ।
ਠੀਕ ਹੈ।
ਹਾਂਜੀ। ਰਸਤੇ ਵਿੱਚ ਐਕਸੀਡੈਂਟ ਹੋਣ ਕਰਕੇ
ਪਰਿਵਾਰ 'ਚ ਕੌਣ ਕੌਣ ਸੀ ਅ, ਅ,
ਪਰਿਵਾਰ 'ਚ ਬਸ ਚਾਚਾ ਜੀ, ਮਾਸੀ ਜੀ ਤੇ ਇੱਕ ਹੀ ਬੇਟਾ ਸੀ ਤੇ ਉਹ- ਉਹਦੀ ਵਾਈਫ ਸੀ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਅ, ਬੱਚਾ ਵੀ ਸੀਗਾ ਜੀ?
ਹਾਂਜੀ। ਨਹੀਂ, ਬੱਚਾ ਨਹੀਂ ਜੀ, ਪੰਜ ਚਾਰ ਮਹੀਨੇ ਪਹਿਲੇ ਸ਼ਾ ਸ਼ਾਦੀ ਹੋਈ ਜੀ।
ਠੀਕ ਹੈ ਜੀ।
ਪਹਿਲੇ ਬਾਹਰ ਸਰਵਿਸ ਕਰਦੇ ਨੂੰ 8 ਸਾਲ ਹੋ ਗਏ ਸੀ।
ਤੇ ਸਰਵਿਸ ਕਰਦੇ ਨੂੰ ਕਿੰਨਾ ਚਿਰ ਹੋ ਗਿਆ ਜੀ ਫੌਜੀ? 8 ਸਾਲ ਜੀ।
ਹਾਂਜੀ।
ਕਿਹੜੀ ਜਗ੍ਹਾ ਡਿਊਟੀ ਸੀ ਹੁਣ?
ਇਹ ਸ਼੍ਰੀਨਗਰ ਦੇ ਵਿੱਚ ਡਿਊਟੀ ਸੀ ਤੇ ਹਾਂਜੀ, ਛੁੱਟੀ ਆਇਆ ਸੀ, ਤਿੰਨ ਚਾਰ ਦਿਨ ਹੀ ਹੋਏ
ਹੁਣ ਕਹਿੰਦੇ ਨੇ
ਹਾਂਜੀ।
ਤੇ ਬਹੁਤ ਹੀ ਐਕਸੀਡੈਂਟ ਹੋਣ ਕਰਕੇ ਬਹੁਤ ਮਾੜੀ ਘਟਨਾ।
ਠੀਕ। ਬਾਪੂ ਜੀ ਕੀ ਕਹਿਣਾ ਚਾਹੁੰਦੇ ਸੀ?
ਇਹੋ ਕਹਿਣੇ ਚਾਹੁੰਦੇ ਵੀ ਚਲੋ ਜੋ ਹੁਣ ਸਾਡਾ ਤੇ ਵੇਲਾ ਅਸੀਂ ਆਣੇ ਵੀ ਜੋ ਸਰਕਾਰ ਜੋ ਕਰ ਸਕਦੀ ਉਹ ਕਰੇ ਆਪਦਾ।
ਹਾਂਜੀ।
ਤੇ ਸਾਡੇ ਪੱਲੇ ਕੱਖ ਨਹੀਂ ਛੱਡ ਕੇ ਗਿਆ ਹੀ ਰਾਤ ਦਾ ਆ ਜਗਦਾ
ਹਾਂਜੀ। ਅੱਜ ਸਰਕਾਰੀ ਸਨਮਾਨਾਂ ਨਾਲ ਬੇਟੇ ਦਾ ਸਤਿਕਾਰ ਕੀਤਾ ਗਿਆ ਅ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਇਹੋ ਕਹਿਣਾ ਚਾਹੁੰਦੇ ਆ ਵੀ ਬਾਕੀ ਬਹੁਤ ਮਾੜੀ ਗੱਲ ਹੋਈ, ਸਾਡਾ ਬੱਚਾ ਅੱਠ ਸਾਲ ਹੋ ਗਏ ਨੌਕਰੀ ਕਰਦੇ ਨੂੰ, ਅੱਜ ਗੁਜ਼ਰ ਗਿਆ।
ਠੀਕ ਹੈ ਜੀ।
ਚਲੋ ਅਸੀਂ ਤੇ ਕਹਿੰਦੇ ਛੁੱਟੀ ਨਾਲ ਹੀ ਹੋਰ ਚਾਰ ਦਿਨ ਆਉਂਦਾ ਤੇ ਇੱਥੇ ਆ ਕੇ ਨਾ ਇਹ ਵਾਕਾ ਹੁੰਦਾ।
ਹਾਂਜੀ। ਠੀਕ ਹੈ ਜੀ।
ਇਹੋ ਗੱਲ ਕਹਿਣਾ ਚਾਹੁੰਦੇ ਵੀ ਚਲੋ ਸਰਕਾਰ ਜੋ ਭਗਵੰਤ ਮਾਨ ਕਰ ਸਕਦਾ ਉਹ ਕਰ ਸਕੇ।
ਇਹਨਾਂ ਜੀ ਬਹੁਤ ਤਕਲੀਫਦੇਹ ਘਟਨਾ ਹੋਈ ਹੈ।
ਠੀਕ ਹੈ ਜੀ।
ਮਾਪਿਆਂ ਦਾ ਗਾ ਇਕਲੌਤਾ ਪੁੱਤਰ ਸੀ, ਜੀਉਣ ਦਾ ਸਹਾਰਾ ਉਹ ਸੀ।
ਹਾਂਜੀ।
ਮਾਂ ਬਾਪ ਬਜ਼ੁਰਗ ਹੋ ਚੁੱਕੇ ਆ ਇਹਨਾਂ ਦੇ। ਬੱਚਾ ਸਰਕਾਰੀ ਨੌਕਰੀ ਮੁਸ਼ਕਿਲ ਨਾਲ ਲੱਗਾ ਸੀ। ਵਧੀਆ ਇਹਨਾਂ ਦਾ ਤੌਰ ਤਰੀਕਾ ਚੱਲ ਰਿਹਾ ਸੀ ਘਰ ਦਾ।
ਹਾਂਜੀ।
ਪਰ ਬੁਢਾਪੇ ਵਿੱਚ ਆ ਗਿਆ ਇਹਨਾਂ ਦੀ ਜੋ ਸਹਾਰੇ ਦੀ ਸਟ- ਸੋਟੀ ਸੀ ਉਹ ਟੁੱਟ ਚੁੱਕੀ ਆ।
ਹਾਂਜੀ।
ਬਾਕੀ ਜਿੰਨਾ ਵੀ ਹੋ ਸਕੇ ਸਰਕਾਰ, ਸੈਂਟਰ ਸਰਕਾਰ, ਸਟੇਟ ਸਰਕਾਰ ਹੋ ਸਕੇ ਜੋ ਵੀ ਬਣਦਾ ਸਰਦਾ ਇਹਨਾਂ ਦਾ ਜੋ ਵੀ ਸਨਮਾਨ ਆ ਬੱਚੇ ਦਾ ਜਾਂ ਇਹਨਾਂ ਦੇ ਮਾਂ-ਬਾਪ ਦਾ, ਇਹਨਾਂ ਨੂੰ ਹੱਕ ਦਾ ਦਿੱਤਾ ਜਾਵੇ।
ਅੱਜ ਅੰਤਮ ਸੰਸਕਾਰ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਇਸ ਦੇ ਬਾਰੇ?
ਹਾਂਜੀ, ਬਹੁਤ ਵਧੀਆ ਜੀ। ਆ ਇੰਡੀਅਨ ਆਰਮੀ ਆਏ, ਆਪਣਾ ਜੋ ਉਹਨਾਂ ਦਾ ਸੋਲਜਰ ਦੇ ਤੌਰ ਤੇ ਬਣਦਾ ਸੀ ਉਹਨਾਂ ਪ੍ਰੋਪਰ ਕੀਤਾ, ਆਪਣਾ ਮਾ- ਮਾਣ ਸਤਿਕਾਰ ਕੀਤਾ ਬੱਚੇ ਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਉਨ ਇਸ 'ਚ- ਇਸ ਕਾਰਵਾਈ, ਫੌਜ ਦੀ ਕਾਰਵਾਈ ਕਰਕੇ ਸਾਡਾ ਵੀ ਮਾਣ ਨਾਲ ਸਰ ਉੱਚਾ ਹੋਇਆ ਜੀ ਪਰਿਵਾਰ ਦਾ ਵੀ।
ਬਿਲਕੁਲ ਜੀ ਮਤਲਬ ਸ਼ਹਾਦਤ ਤੇ ਤੁਹਾਨੂੰ ਗਰਵ ਹੈ ਜੀ ਬਿਲਕੁਲ ਜੀ।
ਜੀ ਜੀ ਜੀ।
ਠੀਕ। ਬੇਟੇ ਦੀ ਸ਼ਹਾਦਤ ਹੋਈ ਅੱਜ ਸਰਕਾਰੀ ਸਨਮਾਨਾਂ ਨਾਲ ਸਨਮਾਨ ਅ, ਉਹਨਾਂ ਨੂੰ ਜਿਹੜਾ ਸ਼ਰਧਾਂਜਲੀ ਦਿੱਤੀ ਗਈ ਹੈ ਕਿਸ ਤਰ੍ਹਾਂ ਲੱਗ ਰਿਹਾ ਜੀ ਤੁਹਾਨੂੰ ਜੀ?
ਹਾਂਜੀ ਹਾਂਜੀ ਹਾਂਜੀ। ਵਧੀਆ ਲੱਗਦਾ ਜੀ, ਚਲੋ ਬੱਚੇ ਦਾ ਸਾਥ ਦਿੱਤੀ ਬਹੁਤ ਵਧੀਆ ਲੱਗ ਰਿਹਾ ਸਾਨੂੰ।
ਠੀਕ ਹੈ ਜੀ।
ਬਾਕੀ ਜੋ ਤੁਹਾਨੂੰ ਸਭ ਪਤਾ ਜੋ ਕਰਨਾ ਤੁਸੀਂ ਕਰ ਸਕਦੇ।
ਜੋ ਭਾਣਾ ਭਾਣਾ ਵਾਪਰਿਆ ਉਹ ਮਾੜਾ ਜੀ।
ਮਾੜਾ ਜੀ ਬਹੁਤ ਮਾੜਾ।
ਪਰ ਬੱਚੇ ਤੇ ਮਾਣ ਹੈ ਬੱਚੇ ਤੇ ਮਾਣ ਵੀ ਇੰਡੀਅਨ ਆਰਮੀ ਨੇ ਅੱਜ ਜਿਹੜਾ ਵੀ ਸ਼ਹਾਦਤ ਪ੍ਰਾਪਤ ਕੀਤੀ ਹੈ।
ਕੱਲਾ ਪੁੱਤਰ ਸੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਸਰਕਾਰੀ ਸਨਮਾਨਾਂ ਨਾਲ ਜਿਹੜਾ ਉਹਨਾਂ ਦਾ।
ਹਾਂਜੀ ਹਾਂਜੀ।